ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਨਵੇਂ ਬਲੌਗ ਨਾਲ, ਨਵੇਂ ਬਲੌਗ ਨਾਲ। ਤੇ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਜੀ। ਆ ਦੇਖੋ ਹੁਣ ਆ ਖਾਲੀ ਓ ਖਾਲੀ ਵਾਹੇ ਪਏ ਨੇ ਖੇਤ, ਵਾਹਣੇ ਵਾਹਣ ਦਿਖਦੇ ਨੇ ਤੁਹਾਨੂੰ। ਖੇਤ ਵਾਹੇ ਹੋਏ, ਵੱਟਾਂ ਪਾਈਆਂ ਹੋਈਆਂ, ਇੱਧਰ ਵੀ ਉਹ ਤੱਕ ਦੂਰ ਤੱਕ ਦਿਖਦੇ ਨੇ। ਇੱਧਰ ਵੀ ਤੁਹਾਨੂੰ ਉਹ ਦੂਰ ਤੱਕ ਖੇਤ ਵਾਹੇ ਹੋਏ, ਵੱਟਾਂ ਪਾਈਆਂ ਹੋਈਆਂ ਦਿਖਦੀਆਂ ਨੇ। ਥੋੜ੍ਹੇ ਦਿਨਾਂ 'ਚ ਇਹ 'ਚ ਝੋਨਾ ਲੱਗ ਜਾਣਾ, ਇੱਧਰ ਸਾਰੇ 'ਚ ਝੋਨਾ ਲੱਗ ਜਾਣਾ, ਹਰਿਆਲੀ ਓ ਹਰਿਆਲੀ ਹੋ ਜਾਣੀ ਆ ਝੋਨਾ ਲੱਗਣ ਨਾਲ। ਜੇ ਹੁਣ ਉਹ ਦੇਖੋ ਪਰੇ ਵੀ ਖੇਤ ਵਾਹਣ ਖਾਲੀ ਹੋ ਪਏ ਨੇ, ਵਾਹੇ ਹੋਏ, ਵੱਟਾਂ ਪਾਈਆਂ ਹੋਈਆਂ, ਤਿਆਰੀ 'ਚ ਨੇ ਜ਼ਿਮੀਂਦਾਰ ਝੋਨਾ ਲਾਉਣ ਦੇ। ਥੋੜ੍ਹੇ ਦਿਨਾਂ ਤੱਕ ਤੁਹਾਨੂੰ ਝੋਨਾ ਹੀ ਝੋਨਾ ਦਿਖੂਗਾ ਤੇ ਝੋਨਾ ਹੀ ਝੋਨਾ ਦਿਖੂਗਾ। ਤੇ ਝੋਨਾ ਲਾਉਣ ਨਾਲ ਹਰਿਆਲੀ ਹੋ ਜਾਣੀ ਆ ਤੇ ਜ਼ਿਮੀਂਦਾਰ ਬਿਜੀ ਹੋ ਚੱਲੇ ਆਪਣੇ ਕੰਮਕਾਰ 'ਚ, ਠੀਕ ਆ ਜੀ। ਤੇ ਹੁਣ ਤਾਂ ਪਰਮਾਤਮਾ ਜੇ ਕਿਰਪਾ ਕਰ ਦੇਵੇ, ਬਾਰਿਸ਼ ਪਾ ਦੇਵੇ ਨਾ, ਐਤਕੀਂ ਬਾਰਿਸ਼ ਵਧੀਆ ਕਰ ਦੇਵੇ ਪਰਮਾਤਮਾ ਝੋਨੇ ਦੇ ਟਾਈਮ, ਤਾਂ ਜੋ ਮੋਟਰਾਂ ਚਲਾਉਣੀਆਂ ਨਾ ਪੈਣ। ਇੱਕ ਤਾਂ ਗਰਮੀ ਤੋਂ ਰਾਹਤ ਮਿਲ ਜੂ, ਦੂਜਾ ਮੋਟਰਾਂ ਖੜ੍ਹ ਜਾਣਗੀਆਂ, ਜੋ ਧਰਤੀ ਹੇਠੋਂ ਪਾਣੀ ਨਿਕਲਦਾ ਉਹ ਬਚ ਜੂਗਾ। ਉਹ ਪਾਣੀ ਬਚਣ ਨਾਲ ਪਾਣੀ ਦਾ ਲੈਵਲ ਸਹੀ ਰਹਿ ਜੂਗਾ। ਹੁਣ ਅੱਗੇ ਜਿਹੜੇ ਖੇਤਾਂ ਦੇ ਕੋਲ 'ਚ ਹੀ ਸੂਏ ਲੰਘਦੇ ਸੀ, ਉਹ ਸੂਏ ਕੱਚੇ ਸੀਗੇ, ਕੱਸੀਆਂ ਕੱਚੀਆਂ ਤੀ, ਤੇ ਪਾਣੀ ਵਿੱਚ 5-10% ਪਾਣੀ ਵਿੱਚ ਧਰਤੀ ਦੇ ਰਚੀ ਜਾਂਦਾ ਸੀ। ਪਾਣੀ ਦਾ ਲੈਵਲ 5-7 ਫੁੱਟ ਦਾ ਹੀ ਫਰਕ ਪੈਂਦਾ ਸੀ, ਜ਼ਿਆਦਾ ਨਹੀਂ ਤੀ ਪੈਂਦਾ। ਜਿਸ ਹਿਸਾਬ ਨਾਲ ਐਤਕੀਂ ਸੂਏ ਪੱਕੇ ਹੋ ਗਏ, ਉਹ ਪਾਣੀ ਵਿੱਚ ਰਚਣਾ ਬੰਦ ਹੋ ਜਾਣਾ, ਪਾਣੀ ਦਾ ਲੈਵਲ ਡਾਊਨ ਜਾਊਗਾ। ਜੇ ਹੁਣ ਬਾਰਿਸ਼ਾਂ, ਪੰਜ ਸੱਤ ਬਾਰਿਸ਼ਾਂ ਵਧੀਆ ਪੈ ਜਾਣ, ਇੱਕ ਤਾਂ ਤਪਸ ਘੱਟ ਜੂ, ਗਰਮੀ ਘੱਟ ਜੂ, ਦੂਜਾ ਪਾਣੀ ਦਾ ਲੈਵਲ ਬਣਿਆ ਰਹੂਗਾ। ਨਹੀਂ ਬਹੁਤ ਜ਼ਿਮੀਂਦਾਰਾਂ ਨੂੰ ਬੋਰ ਕਰਾਉਣੇ ਪੈਣੇ ਨੇ। ਬੋਰ ਹੁਣ ਇੰਨਾ ਮਹਿੰਗਾ ਹੁੰਦਾ ਵੀ 3, 3.5 ਲੱਖ ਰੁਪਏ 'ਚ ਬੋਰ ਪੈਂਦਾ ਤੇ ਕਿੱਲਾ 2 ਕਿੱਲੇ ਵਾਲੇ ਜ਼ਿਮੀਂਦਾਰ ਦੇ ਵੱਸ ਦੀ ਗੱਲ ਹੈ ਹੀ ਨਹੀਂ ਬੋਰ ਕਰਾਉਣਾ। 5 ਕਿੱਲਿਆਂ ਵਾਲੇ ਤੱਕ ਦੇ ਵੱਸ ਦੀ ਗੱਲ ਨਹੀਂ ਬੋਰ ਕਰਾਉਣਾ, ਕਿੱਲਾ 2 ਕਿੱਲੇ ਛੱਡੋ। ਤੇ ਉਹੀ ਬੋਰ ਕਰਾ ਸਕਦਾ ਹੁਣ ਜਿਹੜੇ ਜ਼ਿਮੀਂਦਾਰ ਕੋਲ ਗੁੰਜਾਇਸ਼ ਆ, ਪੰਜ ਸੱਤ ਬੰਦੇ ਘਰ ਦੇ ਕੰਮ ਕਰਨ ਵਾਲੇ ਨੇ, ਲੇਬਰ ਤੋਂ ਕੰਮ ਨਹੀਂ ਕਰਾਉਣਾ ਉਹਨੇ। ਜਿਹੜਾ ਇਕੱਲਾ ਦੋ ਬੰਦੇ ਨੇ ਜਾਂ ਇਕੱਲਾ ਬੰਦਾ, ਉਹਦੇ ਵੱਸ ਦੀ ਗੱਲ ਹੈ ਨਹੀਂ। ਉਹ ਲੇਬਰ ਉਹਨੂੰ ਲਾਉਣੀ ਪੈਣੀ ਆ, ਲੇਬਰ ਤੋਂ ਬਗੈਰ ਉਹਦਾ ਸਰਦਾ ਨਹੀਂ।
ਨੌਕਰ ਰੱਖਣਾ ਹੀ ਪੈਣਾ ਉਹਨੂੰ। ਜਿਹੜੇ ਹੁਣ ਪੰਜ ਸੱਤ ਬੰਦੇ ਘਰ ਦੇ ਨੇ, ਉਹਨਾਂ ਨੂੰ ਨੌਕਰ ਰੱਖਣ ਦੀ ਲੋੜ ਨਹੀਂ, ਵੱਟਾਂ ਵੀ ਆਪ ਘੜੀ ਜਾਂਦਾ ਅਗਲਾ ਤੇ ਇੱਧਰ ਉੱਧਰ ਕੰਮ ਵੀ ਕਰੀ ਜਾਂਦਾ, ਡੰਗਰ ਵੱਛਾ ਵੀ ਸਾਂਭੀ ਜਾਂਦਾ। ਤੇ ਇਸ ਲਈ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਬਾਰਿਸ਼ ਵਧੀਆ ਐਤਕੀਂ ਪਾ ਦੇ। ਇੱਕ ਤਾਂ ਪਾਣੀ ਦਾ ਲੇਵਲ ਸਹੀ ਰਹਿ ਜੂਗਾ ਤੇ ਦੂਜਾ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਧਰਤੀ ਹੇਠੋਂ ਪਾਣੀ ਨਿਕਲਣਾ ਉਹ ਬੰਦ ਹੋ ਜੂ ਤੇ ਜ਼ਿਮੀਂਦਾਰਾਂ ਦੀ ਜੀਰੀ ਲੱਗ ਜੂਗੀ, ਝੋਨਾ ਲੱਗ ਜੂਗਾ। ਨਹੀਂ ਤਾਂ ਫਿਰ ਜਿਹੜਾ ਹੁਣ ਵਿਚਾਰੇ ਦੇ ਮੋਟਰ ਨਹੀਂ ਹੈਗਾ, ਬੋਰ ਤੇ ਆ ਜਾਂ ਕੱਸੀਆਂ ਦੇ ਪਾਣੀ ਨਾਲ ਹੀ ਉਹਨੇ ਉਹ ਕਰਨੀ ਆ, ਉਹਨੂੰ ਦਿੱਕਤ ਹੋ ਜੂਗੀ। ਪਰਮਾਤਮਾ ਕਰੇ, ਆਪਾਂ ਅਰਦਾਸ ਕਰੀਏ ਵੀ ਪਰਮਾਤਮਾ ਐਤਕੀਂ ਬਾਰਿਸ਼ਾਂ ਵਧੀਆ ਪਾ ਦੇਵੇ, ਪਾਣੀ ਦਾ ਲੇਵਲ ਨਾ ਥੱਲੇ ਡਿੱਗੇ ਤੇ ਨਾ ਕਿਸੇ ਕਮਜ਼ੋਰ ਜ਼ਿਮੀਂਦਾਰ ਨੂੰ ਬੋਰ ਕਰਾਉਣਾ ਪਵੇ ਔਰ ਕਰਜ਼ੇ ਤੋਂ ਬਚ ਜਾਵੇ। ਧੰਨਵਾਦ ਜੀ, ਮਿਲਦੇ ਹਾਂ ਅਗਲੇ ਬਲੌਗ 'ਚ।